ਸਤਿ ਸ੍ਰੀ ਅਕਾਲ ਦੋਸਤੋ, ਹੋਰ ਸੁਣਾਓ, ਠੀਕ ਠਾਕ ਜੇ? ਚੜ੍ਹਦੀ ਕਲਾ 'ਚ ਜੇ? ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਚ ਰਹੋ ਮੇਰੇ ਵੀਰ। ਅੱਜ ਮੈਂ ਤੁਹਾਨੂੰ ਨਾ ਇੱਕ ਨਵੇਂ ਤੀਰਥ ਸਥਾਨ ਤੇ ਲੈ ਕੇ ਜਾ ਰਿਹਾ, ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਵਾਂਗਾ। ਆਓ ਤੁਹਾਨੂੰ ਲੈ ਚੱਲਦੇ ਹਾਂ ਥੋੜ੍ਹੇ ਦੇਰ 'ਚ। ਦੋਸਤੋ, ਹੁਣ ਮੈਂ ਚਾਲੇ ਪਾਉਣ ਲੱਗਾ ਧਾਰਮਿਕ ਸਥਾਨ ਵੱਲ। ਹੁਣ ਆਓ ਚੱਲੀਏ। ਹੁਣ ਆਪਾਂ ਤੁਰ ਪਏ ਹਾਂ। ਇੱਥੋਂ ਚਾਰ ਕਿਲੋਮੀਟਰ ਰਸਤਾ ਆ, ਆਪਾਂ ਉੱਥੇ ਪੁੱਜਣਾ ਆ। ਪੁੱਜ ਕੇ ਤੁਹਾਨੂੰ ਧਾਰਮਿਕ ਸਥਾਨ ਦੇ ਦਰਸ਼ਨ ਕਰਾਉਣੇ ਆ ਸਾਰੇ। ਠੀਕ ਹੈ ਜੀ, ਹਾਂਜੀ। ਲਓ ਵੀਰ ਜੀ, ਆਪਾਂ ਜਾ ਰਹੇ ਹਾਂ ਹੁਣ ਧਾਰਮਿਕ ਸਥਾਨ ਵੱਲ। ਵੇਖੋ, ਧਾਰਮਿਕ ਸਥਾਨ ਵੱਲ ਜਾ ਰਹੇ ਹਾਂ। ਬਸ ਉੱਥੇ ਪੁੱਜਣ ਵਾਲਾ ਹੀ ਮੈਂ। ਤੇ ਚਾਰ ਕਿਲੋਮੀਟਰ ਹੈ ਰਸਤਾ ਜੀ। ਠੀਕ ਹੈ, ਐਡੀ ਦੂਰ ਸਫ਼ਰ ਕਰਕੇ ਜਾਣਾ ਪੈਣਾ, ਟਾਈਮ ਤਾਂ ਲੱਗਣਾ ਹੀ ਥੋੜ੍ਹਾ ਜਿਹਾ। ਇਹ ਜੀ ਡਿਸਪੈਂਸਰੀ ਤੇ ਪੁੱਜਦੇ ਹਾਂ ਆਪਾਂ ਲਾਗੇ। ਲਓ ਜੀ ਵੀਰੋ, ਆਪਾਂ ਚੱਕ ਧਾਰਮਿਕ ਸਥਾਨ ਤੇ ਪਹੁੰਚ ਚੱਲੇ ਹਾਂ। ਬਸ ਥੋੜ੍ਹਾ ਜਿਹਾ ਰਸਤਾ ਰਹਿ ਗਿਆ, ਆਪਾਂ ਹੁਣ ਧਾਰਮਿਕ ਸਥਾਨ ਵੱਲ ਨੂੰ ਜਾਂਦੇ ਹਾਂ। ਉਹ ਦੇਖੋ ਜੀ, ਸਾਹਮਣੇ ਦਿਖਣ ਲੱਗ ਪਿਆ ਤੁਹਾਨੂੰ। ਦੇਖਦਾ ਦੇਖਦਾ ਵੇਖੋ, ਆ ਗਏ ਨੇੜੇ ਜੀ।
ਲਓ ਜੀ ਮਿੱਤਰੋ, ਆਪਾਂ ਧਾਰਮਿਕ ਸਥਾਨ ਤੇ ਪੁੱਜ ਗਏ ਹਾਂ। ਇਹ ਦੇਖੋ, ਥੋੜ੍ਹਾ ਜਿਹਾ ਤੁਹਾਨੂੰ ਜ਼ੂਮ ਕਰਕੇ ਦੱਸਣਾ, ਥੋੜ੍ਹਾ ਜਿਹਾ ਜ਼ੂਮ ਕਰਕੇ। ਇਹ ਜੀ ਧਾਰਮਿਕ ਸਥਾਨ ਦੇ ਅੰਦਰ ਪੁੱਜ ਚੁੱਕੇ ਹਾਂ ਆਪਾਂ, ਵੇਖ ਲਓ। ਠੀਕ ਹੈ ਜੀ, ਹਾਂ ਦੇਖ ਲਓ ਧਿਆਨ ਨਾਲ। ਠੀਕ ਹੈ, ਹੁਣ ਤੁਹਾਨੂੰ ਆਪਾਂ ਇਹਨਾਂ ਦੇ ਅੰਦਰ ਖੜਨੇ ਆ ਜੀ। ਦਾ ਦੇਖੋ, ਇਹ ਆਪਣੀ ਮੂਰਤੀ ਭਗਵਾਨ ਦੀ, ਹਨੂੰਮਾਨ ਜੀ ਦੀ, ਬਜਰੰਗਬਲੀ ਦੀ। ਦੇਖੋ, ਮੈਂ ਇਹ ਸਾਰਾ ਪੁੱਜਿਆ ਹੋਇਆ ਅੱਜ ਮਸ਼ਹੂਰ ਜਗ੍ਹਾ 'ਤੇ। ਹੁਣ ਤੁਹਾਨੂੰ ਮੈਂ ਅੰਦਰ ਲੰਗਰ ਹਾਲ 'ਚ ਚੱਲਿਆ ਮੈਂ ਅੰਦਰ ਕੋਲ। ਨੈਕਸਟ ਬਲੋਗ ਤੇ ਤੁਹਾਨੂੰ ਮਿਲਾਂਗੇ। ਧੰਨਵਾਦ ਤੁਹਾਡਾ। ਆਓ ਤੁਹਾਨੂੰ ਬੋਲੀ ਦੇ ਦਰਸ਼ਨ ਕਰਾ ਦਈਏ। ਦੇਖੋ ਬੋਲੀ ਦੇਖ ਰਹੇ ਹੋ, ਉੱਧਰ ਫਿਰ ਇੱਧਰ ਫਿਰ ਮੰਦਰ ਸਭ ਠੀਕ। ਠੀਕ ਹੈ ਜੀ, ਦੇਖਦੇ ਜਾਓ। ਅੱਜ ਤੁਹਾਨੂੰ ਧਾਰਮਿਕ ਸਥਾਨ ਤੇ ਫਿਰ ਮੈਂ ਲੈ ਕੇ ਆਇਆ, ਦੇਖ ਲਓ। ਲਓ ਜੀ ਵੀਰੋ, ਤੁਹਾਨੂੰ ਪਹਿਲਾਂ ਦਰਸ਼ਨ ਕਰਾਉਂਦੇ ਆ ਧਾਰਮਿਕ ਸਥਾਨ ਦੇ। ਦੇਖ ਲਓ, ਇੱਕ ਬਹੁਤ ਧਾਰਮਿਕ ਸਥਾਨ ਹੈ ਇਹ, ਚਟਪਟ ਬਾਣੀ ਹੈ ਜੀ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਮਸ਼ਹੂਰ ਚਟਪਟ ਬਾਣੀ ਹੈ। ਅੱਜ ਮੈਂ ਇੱਥੇ ਆਇਆ ਹੋਇਆ। ਇਹ ਬਹੁਤ ਪਵਿੱਤਰ ਜਗ੍ਹਾ ਹੈ। ਇਹਦੇ ਇਤਿਹਾਸ ਬਾਰੇ ਸੁਣਿਆ ਜਾਏ ਤੇ ਦੇਖਿਆ ਜਾਏ ਤੇ ਇਹ ਕਹਿੰਦੇ ਆ ਵੀ ਇਹ ਜਿਹੜੀ ਬਣੀ ਆ, ਇਹ ਰਾਤੋਂ ਰਾਤ ਇੱਥੇ ਸਥਾਪਿਤ ਹੋਈ। ਦੇਖੋ ਧਿਆਨ ਨਾਲ, ਇਹ ਸ਼ਿਵਰਾਤਰੀ ਦਾ ਮੇਲਾ ਇੱਥੇ ਬਹੁਤ ਭਾਰੀ ਲੱਗਦਾ ਹੈ, ਬਹੁਤ ਭਾਰੀ ਲੱਗਦਾ ਮੇਲਾ ਇੱਥੇ। ਦੇਖ ਲਓ।